ਪੰਜਾਬ ਦੀ ਸਭ ਤੋਂ ਵੱਡੀ ludhiana ਦੀ ਸਬਜ਼ੀ ਮੰਡੀ ਇੱਕ ਵਾਰ ਫਿਰ ਸਵਾਲਾਂ ਦੇ ਘੇਰੇ 'ਚ ਹੈ, ਕਿਉਂਕਿ ਮੰਡੀ ਦੇ ਵਿੱਚ ਸਬਜ਼ੀ ਤਾਂ ਮਿਲ ਰਹੀ ਹੈ, ਇੱਥੇ ਸਬਜ਼ੀ ਦੇ ਨਾਲ ਬਿਮਾਰੀਆਂ ਵੀ Free ਮਿਲ ਰਹੀਆਂ ਨੇ। ਜੀ ਹਾਂ, ਇਹ ਤਸਵੀਰ ਕੁਝ ਇਸ ਤਰ੍ਹਾਂ ਹੀ ਬਿਆਨ ਕਰ ਰਹੀ ਹੈ। ਪਿਆਜ਼ ਜਿੱਥੇ ਚੁਗੇ ਜਾ ਰਹੇ ਨੇ, ਉਸੇ ਪਿਆਜ਼ ਦੇ ਕੋਲ ਕੂੜੇ ਦਾ ਢੇਰ ਲੱਗਿਆ ਹੋਇਆ ਹੈ ਅਤੇ ਉਸੇ ਕੂੜੇ ਦੇ ਢੇਰ ਦੇ ਕੋਲ ਇੱਕ ਬੋਰਡ ਲੱਗਿਆ ਹੋਇਆ ਹੈ ਕਿ ਜੇਕਰ ਬਾਹਰੋਂ ਕੂੜਾ ਤੁਸੀਂ ਇੱਥੇ ਲਿਆ ਕੇ ਸੁੱਟੋਗੇ ਤਾਂ ਦਸ ਹਜ਼ਾਰ ਰੁਪਏ ਜੁਰਮਾਨਾ ਲੱਗੇਗਾ। ਬਾਹਰੋਂ ਕੂੜਾ ਸੁੱਟਣ ਦੀ ਕੀ ਲੋੜ ਹੈ, ਇੱਥੇ ਤਾਂ ਮੰਡੀ ਦਾ ਹੀ ਕੂੜਾ ਬਹੁਤ ਜ਼ਿਆਦਾ ਹੈ। ਲੋਕਾਂ ਵੱਲੋਂ ਇਤਰਾਜ਼ ਵੀ ਜਤਾਇਆ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ਕੂੜਾ ਸੁੱਟਿਆ ਹੋਇਆ ਹੈ, ਗੰਦਗੀ ਪਰੋਸੀ ਜਾ ਰਹੀ ਹੈ, ਲੋਕ ਗੰਦਗੀ ਦੇ ਵਿੱਚੋਂ ਹੀ ਸਬਜ਼ੀਆਂ ਲੈ ਕੇ ਜਾ ਰਹੇ ਨੇ। ਇਹੀ ਸਬਜ਼ੀਆਂ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚਦੀਆਂ ਨੇ ਤੇ ਇਸੇ ਪਿਆਜ਼ ਦਾ ਤੜਕਾ ਲੱਗਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਠੇਕੇਦਾਰ ਦੀਆਂ ਸ਼ਿਕਾਇਤਾਂ ਆ ਚੁੱਕੀਆਂ ਨੇ, ਪਰ ਇਸ ਦੇ ਬਾਵਜੂਦ ਸਬਜ਼ੀ ਮੰਡੀ ਦੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਨੇ, ਉਸੇ ਜਗ੍ਹਾ ਦੇ ਉੱਪਰ ਸਬਜ਼ੀ ਪਈ ਹੁੰਦੀ ਹੈ। ਕਿਤੇ ਨਾ ਕਿਤੇ ਆਮ ਲੋਕਾਂ ਲਈ ਜ਼ਿੰਦਗੀ ਦੇ ਨਾਲ ਰਿਪੀਟ, ਕਿਤੇ ਨਾ ਕਿਤੇ ਆਮ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜੀ ਸਬਜ਼ੀ ਕੂੜੇ ਦੇ ਢੇਰ ਦੇ ਵਿੱਚ ਪਈ ਹੈ ਉਹ ਸਬਜ਼ੀ ਲੋਕਾਂ ਨੇ ਖਾਣੀ ਹੈ ਅਤੇ ਲੋਕ ਸਬਜ਼ੀ ਦੇ ਨਾਲ ਬਿਮਾਰੀ ਖਰੀਦ ਕੇ ਲੈ ਕੇ ਜਾਂਦੇ ਨੇ। ਇਸੇ ਕਰਕੇ ਅਪੀਲ ਹੈ ਕਿ ਠੇਕੇਦਾਰ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ। ਲੋਕਾਂ ਦਾ ਕਹਿਣਾ ਹੈ ਕਿ ਅਜਿਹਾ ਹੋਣਾ ਕਿਤੇ ਨਾ ਕਿਤੇ ਲੋਕਾਂ ਦੀ ਜਾਨ ਵੀ ਲੈ ਸਕਦਾ ਹੈ।
ਹਾਂਜੀ ਪ੍ਰਧਾਨ ਜੀ, ਗੱਲ ਕਰੀਏ ਮੰਡੀ ਦੇ ਹਾਲਾਤ ਬੜੇ ਮਾੜੇ ਨੇ। ਅ, ਇੱਕ ਪਾਸੇ ਪਿਆਜ਼ ਪਏ, ਥੱਲੇ ਨੀਚੇ ਜਿਹੜਾ ਛੱਪੜ ਆ ਉਹ ਲੱਗਾ ਹੈ, ਤੇ ਤੀਸਰੇ ਪਾਸੇ ਗੱਲ ਕਰੀਏ ਜਿਹੜੀਆਂ ਮਹਿਲਾਵਾਂ ਨੇ ਪਿਆਜ਼ ਚੁੰਦੀਆਂ ਅ, ਚੁਗਦੀਆਂ ਪਈਆਂ ਨੇ। ਲੱਗਦਾ ਕਿਤੇ ਨਾ ਕਿਤੇ ਬਿਮਾਰੀਆਂ ਲੋਕਾਂ ਦੇ ਘਰਾਂ 'ਚ ਵੰਡੀਆਂ ਜਾ ਰਹੀਆਂ।
ਬਿਲਕੁਲ ਜੀ, ਬਿਮਾਰੀਆਂ ਦਾ ਘਰ ਹੀ ਹੈ ਜੀ। ਤੁਸੀਂ ਦੇਖ ਸਕਦੇ ਹੋ ਵੀ ਆਮ ਬੰਦਾ ਇੱਥੇ ਜੇ ਦੋ ਮਿੰਟ ਵੀ ਬਰਦਾਸ਼ਤ ਦੀ ਸ਼ਕਤੀ ਇੱਥੇ ਖਤਮ ਹੋ ਜਾਵੇ, ਆਮ ਬੰਦਾ ਇੱਥੇ ਨਹੀਂ ਖੜ ਸਕਦਾ।
ਹੂੰ।
ਉਹ ਸਾਡੀ ਮਜਬੂਰੀ ਹੈ ਜੀ, ਅਸੀਂ ਮੰਡੀ ਦਾ ਕੰਮ ਕਰਨਾ, ਸਾਨੂੰ ਇੱਥੇ ਚਾਰ ਛੇ ਘੰਟੇ ਰੋਜ਼ ਆਉਂਦੇ ਹਾਂ, ਬਿਮਾਰੀ ਨਾਲ ਲੈ ਕੇ ਜਾਣੀ ਪੈਂਦੀ ਹੈ।
ਹੂੰ ਅੱਛਾ, ਜੇ ਗੱਲ ਕਰੀਏ ਬੋਰਡ ਤਾਂ ਬੜੇ ਵੱਡੇ ਵੱਡੇ ਲੱਗਦੇ ਨੇ, ਪਰ ਫੋਲੋ ਅਪ ਕੋਈ ਨਹੀਂ ਕੀਤਾ। ਯਹਾਂ ਪਰ ਕੂੜਾ ਬਾਹਰ ਬਾਹਰ ਸੇ ਕੂੜਾ ਲਾ ਕਰ ਫੇਂਕਣਾ ਮਨਾ ਹੈ, ਪਰ ਮੰਡੀ ਦੇ ਅੰਦਰ ਹੀ ਇੰਨਾ ਗੰਦ ਪਿਆ ਹੈ, ਬਾਹਰੋਂ ਲਿਆਉਣ ਦੀ ਲੋੜ ਨਹੀਂ।
ਭਾਈ, ਠੇਕੇਦਾਰਾਂ ਦੀ ਜ਼ਿੰਮੇਵਾਰੀ ਬਣਦੀ ਆ। ਹੁਣ ਜਿਹੜਾ ਗਰੀਬ ਬੰਦਾ, ਉਹਨੂੰ ਨਹੀਂ ਪਤਾ, ਹੁਣ ਅਣਜਾਣ ਆ, ਉਹ ਰੇੜਾ ਜਾਂ ਕੁਝ ਖਾਲੀ ਕਰ ਦਿੰਦਾ। ਇਹ ਠੇਕੇਦਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ। ਐਡਾ ਮਹਿੰਗਾ ਠੇਕਾ ਲਿਆ, ਪੰਜ ਲੱਖ ਛੇ ਲੱਖ ਰੁਪਏ ਮਹੀਨੇ ਦਾ ਸਰਕਾਰ ਦਿੰਦੀ ਆ। ਇਹਨਾਂ ਨੂੰ ਚਾਹੀਦਾ ਵੀ ਟਾਈਮ ਟੂ ਟਾਈਮ ਸਫਾਈ ਕਰਨ, ਆਪਣੀ ਜ਼ਿੰਮੇਵਾਰੀ ਨਿਭਾਉਣ।
ਅੱਛਾ, ਠੇਕਾ ਵੀ ਲਿਆ ਤੇ ਲੱਗਦਾ ਲੋਕ ਆੜ੍ਹਤੀਆਂ ਕੋਲ ਪੈਸੇ ਇਕੱਠੇ ਕਰਦੇ ਜੀ ਇਹ ਫਿਰ ਅ, ਇਹਦੇ ਅ, ਸਫਾਈ ਕਰਾਉਣ ਦੇ?
ਭਾਈ, ਬੜਾ ਕੁਝ ਹੁੰਦਾ, ਪਹਿਲੇ ਹੁੰਦੇ ਹੀ ਸੀ, ਅਸੀਂ ਪ੍ਰਦਰਸ਼ਨ ਕਰਕੇ ਬੰਦ ਕਰਾਏ। ਪਹਿਲੇ ਸਫਾਈ ਦੇ ਬੜਾ ਕੁਝ ਹੁੰਦਾ ਸੀ, ਪੈਸੇ ਇਕੱਠੇ ਹੁੰਦੇ ਸੀ ਨਜਾਇਜ਼। ਸਫਾਈ ਤੁਹਾਡੇ ਸਾਹਮਣੇ ਹੀ ਹਾਲ ਹੈ ਜੀ। ਚੇਅਰਮੈਨ ਸਾਹਿਬ ਦੋ ਨੋਟਿਸ ਕੱਢ ਚੁੱਕੇ ਨੇ ਠੇਕੇਦਾਰ ਨੂੰ, ਪਰ ਉਹਦੇ ਜੂੰ ਨਹੀਂ ਸਕਦੀ ਜੀ। ਤੇ ਸਫਾਈ ਤੁਹਾਡੇ ਸਾਹਮਣੇ ਹੀ ਹੈ ਜੀ ਹਾਲ, ਬਿਮਾਰੀ ਦਾ ਘਰ ਹੈ ਜੀ।
ਤੇ ਲੱਗਦਾ ਇਹੋ ਜਿਹੇ ਜਿਹੜੇ ਠੇਕੇਦਾਰਾਂ ਠੇਕਾ ਰੱਦ ਹੋਣਾ ਚਾਹੀਦਾ, ਕਿਉਂਕਿ ਜਿਹੜੀ ਇਹ ਤਾਂ ਬ- ਬਿਮਾਰੀ ਵੰਡਦੇ ਪਏ ਜੀ।
ਸਬਜ਼ੀਆਂ ਦੀ ਆੜ 'ਚ?
ਬਿਲਕੁਲ, ਚੇਅਰਮੈਨ ਜੀ ਬਹੁਤ ਸਖਤ ਨੇ ਇਹ ਚੀਜ਼ਾਂ ਨੂੰ ਲੈ ਕੇ, ਤੇ ਉਹਨਾਂ ਨੇ ਦੋ ਨੋਟਿਸ ਆਂਦੇ ਹੀ, ਹਜੇ ਉਹਨਾਂ ਨੂੰ ਆਏ ਨੂੰ ਥੋੜਾ ਹੀ ਟਾਈਮ ਹੋਇਆ, ਪਰ ਉਹ ਜ਼ਿੰਮੇਵਾਰ ਅਫਸਰ ਨੇ, ਉਹਨਾਂ ਨੇ ਦੋ ਨੋਟਿਸ ਪਹਿਲੇ ਹੀ ਕੱਟਤੇ ਹੋਏ ਨੇ। ਉਮੀਦ ਹੈ ਉਹ ਤੀਜਾ ਨੋਟਿਸ ਕੱਟ ਕੇ ਠੇਕਾ ਰੱਦ ਕਰਾ ਦੇਣਗੇ।
ਤੇ ਆੜ੍ਹਤੀਆਂ ਨੂੰ ਕੀ ਅਪੀਲ ਹੈ ਜੀ, ਕਿਉਂਕਿ ਉਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਗੰਦਗੀ ਨਾ ਪਾਉਣਾ?
ਆੜ੍ਹਤੀਆਂ ਨੂੰ ਅਪੀਲ ਹੈ, ਆੜ੍ਹਤੀ ਕੁਛ ਹੱਦ ਤੱਕ ਸਿਆਣੇ ਵੀ ਨੇ ਜੀ, ਉਹ ਧਿਆਨ ਰੱਖਦੇ ਇਸ ਚੀਜ਼ ਦਾ, ਪਰ ਜੇ ਮੈਂ ਇਹ ਮੰਨਦਾ ਜੇ ਠੇਕੇਦਾਰ ਆਪਣੀ ਜ਼ਿੰਮੇਵਾਰੀ ਨਿਭਾਵੇ ਤੇ ਇਹ ਮਾਹੌਲ ਨਾ ਬਣੇ ਮੰਡੀ ਦੇ ਵਿੱਚ।
ਹੂੰ ਸਾਰੀ ਨਲਾਇਕੀ ਤੇ ਫਿਰ ਜਿ- ਠੇਕੇਦਾਰ ਦੀ।
ਬਿਲਕੁਲ, ਇਹ ਠੇਕੇਦਾਰ ਸਮਝੇ ਨਹੀਂ, ਇਹ ਸਫਾਈ ਦਾ ਠੇਕਾ ਇੱਕ ਬਣਿਆ ਹੈ, ਇਹ ਚੀਜ਼ ਇਹ ਠੇਕੇ ਦਾ ਕਾਰਨ ਹੀ ਹੈ ਵੀ ਮੰਡੀ 'ਚ ਜਿੱਥੇ ਗੰਦ ਹੋਊਗਾ ਸਫਾਈ ਕਰਨੀ ਹੈ।
ਤੇ ਸਫਾਈ ਕਰਨ ਝਾੜੂ ਲਾਉਣ ਕੋਈ ਵੀ ਨਹੀਂ ਆਉਂਦਾ ਜੀ ਫਿਰ?
ਕੋਈ ਵੀ ਨਹੀਂ ਆਉਂਦਾ, ਤੁਹਾਡੇ ਸਾਹਮਣੇ ਹੀ ਹੈ ਜੀ। ਇਹ ਇੱਕ ਦਿਨ 'ਚ ਨਹੀਂ ਇਕੱਠਾ ਹੋ ਸਕਦਾ, ਇੰਨਾ ਤਜਰਬੇਕਾਰ ਤੁਸੀਂ ਪੱਤਰਕਾਰ ਹੋ, ਤੁਸੀਂ ਵੀ ਆਪਣੇ ਐਕਸਪੀਰੀਅੰਸ ਨਾਲ ਦੱਸ ਸਕਦੇ ਹੋ ਵੀ ਇੱਕ ਦਿਨ 'ਚ ਐਡਾ ਗੰਦ ਨਹੀਂ ਇੱਥੇ ਇਕੱਠਾ ਹੋ ਸਕਦਾ।
ਹੂੰ ਹੂੰ। ਨਹੀਂ, ਇੱਕ ਦਿਨ ਚ ਨਹੀਂ ਹੋ ਸਕਦਾ ਫਿਰ, ਮਤਲਬ ਸ਼ੁਰੂ ਤੋਂ ਸਫਾਈ ਕੀਤੀ ਨਹੀਂ ਠੇਕੇਦਾਰ ਨੇ।
ਸਫਾਈ ਜੀ ਜਦੋਂ ਬਹੁਤ ਕਿਤੇ ਜਿਵੇਂ ਖਬਰ ਲੱਗ ਜਾਵੇ ਜਾਂ ਗਰਮੋ ਗਰਮੀ ਹੋ ਜਾਵੇ, ਫਿਰ ਇੱਕ ਵਾਰੀ ਸਫਾਈ ਹੋ ਜਾਂਦੀ, ਫਿਰ ਤਿੰਨ ਚਾਰ ਮਹੀਨੇ ਨਹੀਂ ਹੁੰਦੀ, ਉਹ ਇੱਦਾਂ ਹੀ ਚੱਲਦੇ।
ਹੁਣ ਮੰਗ ਕੀ ਹੈ, ਮੰਗ ਕੀ ਹੈ?
ਮੰਗ ਇਹੀ ਹੈ ਜੀ ਚੇਅਰਮੈਨ ਸਾਹਿਬ ਤੋਂ, ਪ੍ਰਸ਼ਾਸਨ ਤੋਂ, ਵੈਸੇ ਉਹ ਆਪਣਾ ਕੰਮ ਕਰ ਰਹੇ, ਫਿਰ ਵੀ ਅਸੀਂ ਇਹੀ ਅਪੀਲ ਕਰਾਂਗੇ ਵੀ ਇੱਥੇ ਧਿਆਨ ਦਿੱਤਾ ਜਾਵੇ ਤੇ ਤੀਜਾ ਨੋਟਿਸ ਕੱਢ ਕੇ ਕੋਈ ਸਿਆਣਾ ਤੇ ਸੂਝਵਾਨ ਠੇਕੇਦਾਰ।
ਤੇ, ਅਹ, ਵੱਡੀ ਮਾਤਰਾ ਉੱਤੇ ਗੰਦਗੀ ਹੈ ਤੇ ਆਮ ਲੋਕ ਕਾਫੀ ਪਰੇਸ਼ਾਨ ਨੇ, ਕੀ ਕਹਿਣਾ ਚਾਹੋਗੇ ਕਿਸ ਕੇ ਕਾਰਨ?
ਤੇ ਹਾਂ, ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ, ਤੁਸੀਂ ਸਾਡੀ ਆਵਾਜ਼ ਜਨਤਾ ਤੱਕ ਪਹੁੰਚਾਉਂਦੇ ਹੋ। ਤੇ ਸਰ, ਗੰਦਗੀ ਤੇ ਤਾਂ ਪਹਿਲਾਂ ਜਿਹੜੀ ਇਹ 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 ਬਲੇਮ ਲਾ ਦਿੰਦਾ ਪੁਰਾਣੇ ਠੇਕੇਦਾਰ ਦਾ ਸੀ, ਚਲੋ ਉਹ ਵੀ ਅਸੀਂ ਮੰਨ ਲਿਆ, ਪਰ ਅਸੀਂ ਹੁਣ ਕਾਰਪੋਰੇਸ਼ਨ ਨਾਲ ਕੋਲੈਬੋਰੇਸ਼ਨ ਕਰਕੇ ਤੇ ਇਹਦਾ ਬਹੁਤ ਛੇਤੀ ਨਿਪਟਾਰਾ ਕਰਾਂਗੇ। ਬਹੁਤ ਛੇਤੀ ਦੇਖਿਓ ਤੁਸੀਂ, ਬਹੁਤ ਛੇਤੀ ਮੰਡੀ ਐਨ ਸਾਫ਼ ਸੁਥਰੀ ਹੋ ਜੂ, ਕਿਉਂਕਿ ਸਾਡੀ ਦੋ ਵਾਰੀ ਮੀਟਿੰਗ ਹੋ ਚੁੱਕੀ ਆ ਆਪਣੇ, ਦੋ ਵਾਰ, ਇੱਕ ਵਾਰੀ ਤਾਂ ਕੈਂਸਲ ਹੋ ਗਈ ਤੇ ਇੱਕ ਵਾਰੀ ਡੀਐਮਓ ਸਾਹਿਬ ਨਹੀਂ ਆਏ ਸੀਗੇ ਤੇ ਸਾਡੀ ਮੀਟਿੰਗ ਹੋਈ ਆ, ਪਰ ਸਾਡਾ ਉਸ ਤੇ ਕੋਈ ਨਤੀਜਾ ਨਹੀਂ ਨਿਕਲਿਆ। ਮੇਅਰ ਮੈਡਮ ਨਾਲ ਹੋ ਗਈ, ਮੇਅਰ ਮੈਡਮ ਸਾਡੇ ਨਾਲ ਐਗਰੀ ਆ, ਕਾਰਪੋਰੇਸ਼ਨ ਨਾਲ ਅਸੀਂ ਕੋਲੈਬੋਰੇਸ਼ਨ ਕਰਾ ਕੇ ਤੇ ਗੰਦਗੀ ਦੇ ਵਿੱਚ ਬਹੁਤ ਛੇਤੀ ਇਹ ਤੋਂ ਛੁਟਕਾਰਾ ਤੁਹਾਨੂੰ
ਜੀ। ਅੱਛਾ, ਜੇ ਚੇਅਰਮੈਨ ਸਾਹਿਬ, ਜੇ ਗੱਲ ਕਰੀਏ ਐਗਜ਼ਿਟ ਐਗਜ਼ਿਟ ਪੁਆਇੰਟ ਨਾ, ਉੱਥੇ ਅ, ਪਿਆਜ਼ ਦੇ ਘੱਟੋ ਘੱਟ ਦੋ ਤਿੰਨ ਕੱਟਲ ਮਾਲ ਪਿਆ ਹੈ ਜੀ, ਤੇ ਗੰਦਗੀ ਦੇ ਵਿੱਚੋਂ ਉਹ ਕੂੜ- ਜਿਹੜੇ ਲੇ- ਮਹਿਲਾਵਾਂ ਨੇ ਉਹ ਚੁਗਦੀਆਂ ਪਈਆਂ ਤੇ ਉਹ ਵੇਚਣ ਵਾਸਤੇ ਕੱਢਦੀਆਂ ਪਈਆਂ, ਲੱਗਦਾ ਨਹੀਂ ਕਿਤੇ ਨਾ ਕਿਤੇ ਬਿਮਾਰੀ ਨੂੰ ਵੀ ਸਿੱਧਾ ਤੇ ਜਾ ਰਿਹਾ, ਬਿਮਾਰੀ ਵੇਚੀ ਜਾਏਗੀ?
ਨਹੀਂ, ਇਹ ਤਾਂ ਬਿਲਕੁਲ, ਇਹ ਤਾਂ ਵੀ ਪਹਿਲਾਂ ਬ- ਪਿਆਜ਼ ਜ- ਜਦੋਂ ਵਪਾਰੀ ਲੈ ਕੇ ਆਉਂਦਾ ਵਾ, ਹੁਣ ਉਹ ਬਾਈ ਚਾਂਸ ਹੋ ਜਾਂਦਾ, ਉਹਦਾ ਖਿੰਡ ਜਾਂਦਾ, ਬਾਕੀ ਚੋਰੀ ਵੀ ਹੋ ਜਾਂਦੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਚੋਰੀ ਕਰਕੇ।
ਨਹੀਂ ਚੇਅਰਮੈਨ ਸਾਹਿਬ, ਗੰਦਗੀ ਦੇ ਵਿੱਚ ਪਿਆ, ਗੰਦਗੀ ਦੇ ਵਿੱਚ ਛਾਂਟਾ ਛੱਟੀ ਕੀਤੀ ਜਾ ਰਹੀ।
ਮੈਂ ਕਿਹਾ ਜੇ ਛੱਡ ਛੱਡੀ ਕਰਦੇ ਆ, ਵੇਚਦੇ ਆ, ਉਹਨਾਂ ਤੇ ਫਿਰ ਬ- ਤੁਹਾਡੇ ਤੋਂ ਪਤਾ ਲੱਗਿਆ ਨਾ ਵੀ ਆਹ ਕੁਛ ਹੁੰਦਾ ਵਾ।
ਹੂੰ ਹੂੰ
ਕੋਈ ਗੱਲ ਨਹੀਂ, ਉਹਨਾਂ ਤੇ ਅਸੀਂ ਜ਼ਰੂਰ ਗੌਰ ਕਰਾਂਗੇ। ਆਪਣੇ ਸਟਾਫ ਨੂੰ ਕਹਿੰਦੇ ਆ ਵੀ ਉਹਨਾਂ ਤੇ ਨੱਥ ਪਾਓ ਤੇ ਵਪਾਰੀ ਵਰਗ ਨੂੰ ਵੀ ਕਹਿੰਦੇ ਆ ਵੀ ਜਿਹੜਾ ਕੂੜਾ ਕਰਕਟ ਤੁਹਾਡਾ ਹੁੰਦਾ ਵੀ ਉਹਨੂੰ ਚੰਗੀ ਤਰ੍ਹਾਂ ਵੀ ਤੁਸੀਂ ਆਪਦੇ ਕੰਮ ਦਾ ਵੀ ਵੀ ਇੰਨੀ ਵੇਸਟੇਜ ਆ ਜਿਹੜੀ, ਉਹ ਠੀਕ ਆ, ਗਲਿਆ ਹੋਇਆ ਪਿਆਜ਼ ਕੱਢਤਾ, ਦੂਜੇ ਤੇ ਥੋੜ੍ਹਾ ਜਿਹਾ ਖਿਆਲ ਰੱਖਣ।
ਤੇ ਅ, ਠੇਕੇਦਾਰ ਤੇ ਕੋਈ ਕਾਰਵਾਈ ਕੀਤੀ ਗਈ ਹੈ, ਨੋਟਿਸ ਦਿੱਤਾ ਜਾਊ? ਕਿਉਂਕਿ ਕਾਫੀ ਕੰਪਲੇਂਟਾਂ ਆ ਚੁੱਕੀਆਂ, ਲੋਕ ਪਰੇਸ਼ਾਨ ਬਹੁਤ ਨੇ ਆੜ੍ਹਤੀ।
ਠੇਕੇਦਾਰ ਨੂੰ ਦੋ ਨੋਟਿਸ ਦੇ ਦਿੱਤੇ ਜੀ, ਗ- ਗੰਦਗੀ ਬਾਰੇ। ਹਾਲੇ ਉਹਨਾਂ ਦਾ ਆਨਸਰ ਜਵਾਬ ਕੋਈ ਆਇਆ ਨਹੀਂਗਾ। ਪਹਿਲਾ ਜਵਾਬ ਤਾਂ ਉਹਨਾਂ ਦਾ ਇਹ ਸੀਗਾ ਵੀ ਅਸੀਂ ਓਵਰ ਚਾਰਜਿੰਗ ਤੇ ਆਵਾਜ਼ ਉਠਾਉਂਦੇ, ਸਾਨੂੰ ਤਾਂ ਨੋਟਿਸ ਦਿੱਤਾ ਜਾਂਦਾ।
ਹੂੰ
ਵੀ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਸੀਂ ਓਵਰ ਚਾਰਜਿੰਗ ਤੇ ਆਵਾਜ਼ ਤਾਂ ਸਾਰੇ ਉਠਾਉਂਦੇ ਆ, ਵੀ ਤੁਹਾਨੂੰ ਤਾਂ ਅਸੀਂ ਗੰਦਗੀ ਕਰਕੇ ਨੋਟਿਸ ਦੇ ਰਹੇ ਹਾਂ।
ਹੂੰ ਹੂੰ
ਔਰ ਗੰਦਗੀ ਦੇ ਵਿੱਚ ਤੁਸੀਂ, ਮੈਂ ਜਿੱਦਣ ਰੇਡ ਕੀਤਾ ਔਰ ਤੁਸੀਂ ਯਕੀਨ ਮੰਨਿਓ, ਉਹ ਮੈਂ ਮੈਂ ਉਹਨਾਂ ਨੂੰ ਫਿਰ ਕਿਹਾ, ਮੈਂ ਕਿਹਾ ਤੁਸੀਂ ਕਹਿੰਦੇ ਹੋ ਪੁਰਾਣੀ ਠੇਕੇਦਾਰ ਦੀ ਗੰਦਗੀ ਆ, ਪਰ ਜਦੋਂ ਮੈਂ ਲੰਘ ਕੇ ਗਿਆ ਉੱਥੇ ਬਿਲਕੁਲ ਫਰੈਸ਼ ਗੰਦਗੀ ਪਈ ਸੀਗੀ।
ਜੀ ਬਿਲਕੁਲ।
ਪ- ਪਰਾਲੀ ਤਾਂ ਸੜਨ ਲੱਗ ਜਾਂਦੀ ਆ, ਪਰਾਲੀ ਜਿਹੜੀ ਹੁੰਦੀ ਆ ਦੋ ਤਿੰਨ ਚਾਰ ਦਿਨਾਂ ਬਾਅਦ ਗਲਣ ਲੱਗ ਜਾਂਦੀ ਆ ਜੀ, ਪਰ ਉੱਥੇ ਉਹ ਉਵੇਂ ਹੀ ਢੇਰ ਲੱਗੇ ਹੋਏ ਸੀਗੇ ਉਹਦੇ, ਜਿਵੇਂ ਬਹੁਤ ਪੁਰਾਣੀ, ਵੀ ਜਿਵੇਂ ਨਵੀਂ ਹੁੰਦੀ ਆ ਫਰੈਸ਼ ਦੀ।
ਜੀ। ਤੇ ਸਰ, ਲੱਗਦਾ ਨਹੀਂ ਆਪਣੀ ਗਲਤੀ ਲੁਕਾਉਣ ਵਾਸਤੇ ਦੂਜਿਆਂ ਦੇ ਅਫਸਰਾਂ ਦੀ ਗੱਲ ਸੱਟੀ ਜਾ ਰਹੀ?
ਬਿਲ ਬਿਲਕੁਲ ਬਿਲਕੁਲ ਐਵੇਂ ਹੀ ਚੱਲ ਰਿਹਾ ਜੀ ਇਹਨਾਂ ਦਾ, ਇੱਕ ਦੂਜੇ ਦੇ ਤਸਰਬਾਜ਼ੀ ਚੱਲ ਰਹੀ ਆ। ਤੇ ਹੁਣ ਕੀ ਦੱਸੋਗੇ ਤੁਹਾਨੂੰ ਔਨ the record ਜੋ ਕੁਛ ਅਸੀਂ ਸੁਣਦੇ ਹਾਂ ਹੁਣ ਕੈਮਰੇ ਮੂਹਰੇ, ਕਈ ਵਾਰੀ ਉਹ ਗੱਲਾਂ ਨਹੀਂ ਅਸੀਂ ਬਿਆਨ ਕਰ ਸਕਦੇ, ਤੇ ਤੁਸੀਂ ਇਕੱਲੇ ਬੈਠੋ, ਅਸੀਂ ਤੁਹਾਡੇ ਨਾਲ ਕਰ ਸਕਦੇ ਹਾਂ।
ਜੀ।
ਤੇ ਪਰ ਜਨਤਾ ਨੂੰ ਹੁਣ ਜੇ ਦੱਸੀਏ, ਜਨਤਾ ਦੇ ਵਿੱਚ ਹਾਹਾਕਾਰ ਮਚ ਜਾਵੇ।
ਕਾਰਵਾਈ ਕੀਤੀ ਜਾਏਗੀ।
ਹਾਂ ਹਾਂ, ਇਸ ਲਈ ਕਾਰਵਾਈ ਇਹਨਾਂ ਦੇ ਉੱਤੇ, ਔਰ ਤੁਹਾਡੇ ਨਾਲ ਵਾਅਦਾ ਵਾ ਕਿ ਇਹਨਾਂ ਦੇ ਬਹੁਤ ਵਧੀਆ ਮੰਡੀ ਨੂੰ ਇੱਕ ਸਾਫ ਸੁਥਰੀ ਮੰਡੀ ਬਣਾ ਬਣਾਉਣ ਦਾ ਸਾਡਾ ਅਸੀਂ ਵਚਨ ਮੰਨਦੇ।
Thank you sir. ਇੱਕ।
ਇਸ ਸੰਬੰਧੀ ਜਦੋਂ ਸਬਜ਼ੀ ਮੰਡੀ ਦੇ ਚੇਅਰਮੈਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਸਾਡੇ ਕੋਲ ਸ਼ਿਕਾਇਤਾਂ ਆ ਚੁੱਕੀਆਂ ਨੇ, ਪਹਿਲਾਂ ਵੀ ਦੋ ਨੋਟਿਸ ਦੇ ਚੁੱਕੇ ਆ, ਠੇਕੇਦਾਰ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ ਅਤੇ ਆਮ ਲੋਕਾਂ ਦੇ ਨਾਲ ਰਿਪੀਟ ਅਤੇ ਆਮ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਹੀਂ ਹੋਣ ਦਿੱਤਾ ਜਾਵੇਗਾ। ludhiana ਤੋਂ ਮਨੀਸ਼ ਦੀ ਰਿਪੋਰਟ, jagbani ਟੀਵੀ।